ਤਾਂ ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਮਿਡਲ ਕਲਾਸ ਟੈਕਸ ਰਾਹਤ ਯੋਜਨਾ ਦਾ ਵਾਅਦਾ ਕੀਤਾ ਗਿਆ। ਅਠਾਈ ਅਪ੍ਰੈਲ ਨੂੰ ਕੈਨੇਡੀਅਨ ਚੁਣਨਗੇ ਨਵੀਂ ਸਰਕਾਰ। ਬੀਤੇ ਕੁਝ ਸਮੇਂ ਤੋਂ ਗੁਆਂਢੀ ਮੁਲਕ ਅਮਰੀਕਾ ਨਾਲ ਛਿੜੀ ਵਪਾਰਕ ਜੰਗ ਤੋਂ ਬਾਅਦ ਕੈਨੇਡਾ ਦੇ ਤੇਜ਼ੀ ਨਾਲ ਬਦਲੇ ਸਿਆਸੀ ਸਮੀਕਰਨ, ਜਿਨ੍ਹਾਂ ਵਿੱਚ ਸੱਤਾਧਾਰੀ ਲਿਬਰਲ ਪਾਰਟੀ ਨੂੰ ਮੁੜ ਸੱਤਾ ਵਿੱਚ ਆ ਜਾਣ ਦੀ ਉਮੀਦ ਬੱਝ ਗਈ ਹੈ। ਇਹੋ ਜਿਹੇ ਸਾਜ਼ਗਾਰ ਰਾਜਸੀ ਹਾਲਤਾਂ ਦਾ ਲਾਹਾ ਲੈਣ ਲਈ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅੱਜ ਚੋਣਾਂ ਦਾ ਬਿਗਲ ਵਜਾ ਦਿੱਤਾ ਹੈ। ਉਹਨਾਂ ਨੇ ਅੱਜ ਬਕਾਇਦਾ ਕੈਨੇਡਾ ਦੇ ਗਵਰਨਰ ਜਨਰਲ ਮੈਰੀ ਸਾਈਮਨ ਨਾਲ ਮੁਲਾਕਾਤ ਕਰਕੇ ਮੌਜੂਦਾ ਪਾਰਲੀਮੈਂਟ ਭੰਗ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ ਤੇ ਅਠਾਈ ਅਪ੍ਰੈਲ ਨੂੰ ਫੈਡਰਲ ਚੋਣਾਂ ਕਰਵਾਉਣ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਆਪਣੀ ਚੋਣ ਮੁਹਿੰਮ ਦੇ ਪਹਿਲੇ ਦਿਨ ਕੈਨੇਡੀਅਨ ਲੋਕਾਂ ਲਈ ਮੀਡੀਅਮ ਕਲਾਸ ਟੈਕਸ ਕੱਟ ਯੋਜਨਾ ਦਾ ਵਾਅਦਾ ਕਰ ਦਿੱਤਾ ਹੈ, ਜਿਸ ਤਹਿਤ ਇਨਕਮ ਟੈਕਸ ਬ੍ਰੈਕਟ ਵਿੱਚ ਇੱਕ ਫੀਸਦੀ ਛੋਟ ਦਿੱਤੀ ਜਾਣੀ ਹੈ। ਲਿਬਰਲ ਦਾ ਦਾਅਵਾ ਹੈ ਇਸ ਯੋਜਨਾ ਨਾਲ ਬਾਈ ਮਿਲੀਅਨ ਕੈਨੇਡੀਅਨ ਲੋਕਾਂ ਨੂੰ ਲਾਭ ਮਿਲੇਗਾ। ਦੂਜੇ ਪਾਸੇ ਮੁੱਖ ਵਿਰੋਧੀ ਪਾਰਟੀ ਕੰਜ਼ਰਵੇਟਿਵ ਦੇ ਕੌਮੀ ਆਗੂ ਪੀਅਰ ਪੋਲੀਵੀਅਰ ਨੇ ਅੱਜ ਗੈਟਨਿਊ ਵਿੱਚ ਆਪਣੇ ਟੈਕਸ ਕੱਟ ਯੋਜਨਾ ਨੂੰ ਮੁੜ ਦੁਹਰਾਉਂਦਿਆਂ ਕਿਹਾ ਹੈ ਕਿ ਕਾਰੋਬਾਰ, ਨਿਵੇਸ਼, ਐਨਰਜੀ ਅਤੇ ਘਰਾਂ ਦੇ ਨਿਰਮਾਣ ਖੇਤਰ ਵਿੱਚ ਟੈਕਸਾਂ ਦੀ ਕਟੌਤੀ ਕਰਨਗੇ। ਉਹਨਾਂ ਨੇ ਕਾਰਬਨ ਟੈਕਸ ਤੇ ਆਪਣੇ ਸਿਆਸੀ ਵਿਰੋਧੀ ਪ੍ਰਧਾਨ ਮਾਰਕ ਕਾਰਨੀ ਤੋਂ ਵੱਡਾ ਵਾਅਦਾ ਕਰਦਿਆਂ ਕਿਹਾ ਕਿ ਉਹ ਕਾਰਬਨ ਟੈਕਸ ਨੂੰ ਮੁਕੰਮਲ ਰੂਪ 'ਚ ਖਤਮ ਕਰਨਗੇ, ਭਾਵ ਇਸ ਨਾਲ ਜੁੜੀ ਹੋਈ ਸੰਵਿਧਾਨਿਕ ਵਿਵਸਥਾ ਨੂੰ ਵੀ ਖਤਮ ਕਰਨਗੇ। ਐਨਡੀਪੀ ਆਗੂ ਜਗਮੀਤ ਸਿੰਘ ਨੇ ਆਪਣੀ ਚੋਣ ਮੁਹਿੰਮ ਉਟਵਾ ਸ਼ੁਰੂ ਕਰਦਿਆਂ ਕਿਹਾ, ਕੰਜ਼ਰਵੇਟਿਵ ਨਾਲੋਂ ਬਿਹਤਰ ਤਰੀਕੇ ਨਾਲ ਵਪਾਰਕ ਜੰਗ ਵਿੱਚ ਭਰੋਸੇਯੋਗਤਾ ਨਾਲ ਕੰਮ ਕਰੇਗੀ ਅਤੇ ਕੈਨੇਡੀਅਨ ਲੋਕਾਂ ਲਈ ਮਜ਼ਬੂਤ, ਸੁਰੱਖਿਅਤ ਅਤੇ ਨਿਆਂ-ਸੰਗਤ ਮਾਹੌਲ ਮੁਹੱਈਆ ਕਰਵਾਉਣ ਲਈ ਕੰਮ ਕਰਨਗੇ। ਦੱਸਣਯੋਗ ਹੈ ਕਿ ਗੁਆਂਢੀ ਮੁਲਕ ਨਾਲ ਵਪਾਰਕ ਜੰਗ ਦੌਰਾਨ ਕੈਨੇਡੀਅਨ ਲੋਕਾਂ ਦਾ ਰੁਝਾਨ ਹੁਣ ਇਹੋ ਜਿਹੇ ਲੀਡਰ ਚੁਣਨ ਵੱਲ ਹੈ ਜੋ ਵਪਾਰਕ ਗਿਆਨ ਦੇ ਤੌਰ ਤੇ ਡੋਨਲਡ ਟਰੰਪ ਦੇ ਹਮਲਾਵਰ ਰੁਖ ਦਾ ਸਾਹਮਣਾ ਕਰ ਸਕੇ। ਵਧੀਆਂ ਹੋਈਆਂ ਸੀਟਾਂ ਨਾਲ ਇਸ ਵਕਤ ਕੈਨੇਡਾ 'ਚ ਤਿੰਨ ਸੌ ਚੌਂਤੀ ਸੀਟਾਂ ਤੇ ਵੋਟਾਂ ਪੈਣਗੀਆਂ, ਜਿਸ ਦੌਰਾਨ ਸਰਕਾਰ ਬਣਾਉਣ ਲਈ ਇੱਕ ਸੌ ਬਹੱਤਰ ਸੀਟਾਂ ਦੀ ਲੋੜ ਹੋਵੇਗੀ। ਤਾਂ ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਮਿਡਲ ਕਲਾਸ ਟੈਕਸ ਰਾਹਤ ਯੋਜਨਾ ਦਾ ਵਾਅਦਾ ਕੀਤਾ ਗਿਆ। ਅਠਾਈ ਅਪ੍ਰੈਲ ਨੂੰ ਕੈਨੇਡੀਅਨ ਚੁਣਨਗੇ ਨਵੀਂ ਸਰਕਾਰ। ਬੀਤੇ ਕੁਝ ਸਮੇਂ ਤੋਂ ਗੁਆਂਢੀ ਮੁਲਕ ਅਮਰੀਕਾ ਨਾਲ ਛਿੜੀ ਵਪਾਰਕ ਜੰਗ ਤੋਂ ਬਾਅਦ ਕੈਨੇਡਾ ਦੇ ਤੇਜ਼ੀ ਨਾਲ ਬਦਲੇ ਸਿਆਸੀ ਸਮੀਕਰਨ, ਜਿਨ੍ਹਾਂ ਵਿੱਚ ਸੱਤਾਧਾਰੀ ਲਿਬਰਲ ਪਾਰਟੀ ਨੂੰ ਮੁੜ ਸੱਤਾ ਵਿੱਚ ਆ ਜਾਣ ਦੀ ਉਮੀਦ ਬੱਝ ਗਈ ਹੈ। ਇਹੋ ਜਿਹੇ ਸਾਜ਼ਗਾਰ ਰਾਜਸੀ ਹਾਲਤਾਂ ਦਾ ਲਾਹਾ ਲੈਣ ਲਈ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅੱਜ ਚੋਣਾਂ ਦਾ ਬਿਗਲ ਵਜਾ ਦਿੱਤਾ ਹੈ। ਉਹਨਾਂ ਨੇ ਅੱਜ ਬਕਾਇਦਾ ਕੈਨੇਡਾ ਦੇ ਗਵਰਨਰ ਜਨਰਲ ਮੈਰੀ ਸਾਈਮਨ ਨਾਲ ਮੁਲਾਕਾਤ ਕਰਕੇ ਮੌਜੂਦਾ ਪਾਰਲੀਮੈਂਟ ਭੰਗ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ ਤੇ ਅਠਾਈ ਅਪ੍ਰੈਲ ਨੂੰ ਫੈਡਰਲ ਚੋਣਾਂ ਕਰਵਾਉਣ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਆਪਣੀ ਚੋਣ ਮੁਹਿੰਮ ਦੇ ਪਹਿਲੇ ਦਿਨ ਕੈਨੇਡੀਅਨ ਲੋਕਾਂ ਲਈ ਮੀਡੀਅਮ ਕਲਾਸ ਟੈਕਸ ਕੱਟ ਯੋਜਨਾ ਦਾ ਵਾਅਦਾ ਕਰ ਦਿੱਤਾ ਹੈ, ਜਿਸ ਤਹਿਤ ਇਨਕਮ ਟੈਕਸ ਬ੍ਰੈਕਟ ਵਿੱਚ ਇੱਕ ਫੀਸਦੀ ਛੋਟ ਦਿੱਤੀ ਜਾਣੀ ਹੈ। ਲਿਬਰਲ ਦਾ ਦਾਅਵਾ ਹੈ, ਇਸ ਯੋਜਨਾ ਨਾਲ ਬਾਈ ਮਿਲੀਅਨ ਕੈਨੇਡੀਅਨ ਲੋਕਾਂ ਨੂੰ ਲਾਭ ਮਿਲੇਗਾ। ਦੂਜੇ ਪਾਸੇ ਮੁੱਖ ਵਿਰੋਧੀ ਪਾਰਟੀ ਕੰਜ਼ਰਵੇਟਿਵ ਦੇ ਕੌਮੀ ਆਗੂ ਪੀਅਰ ਪੋਲੀਵੀਅਰ ਨੇ ਅੱਜ ਗੈਟਨਿਊ ਵਿੱਚ ਆਪਣੇ ਟੈਕਸ ਕੱਟ ਯੋਜਨਾ ਨੂੰ ਮੁੜ ਦੁਹਰਾਉਂਦਿਆਂ ਕਿਹਾ ਹੈ ਕਿ ਕਾਰੋਬਾਰ, ਨਿਵੇਸ਼, ਐਨਰਜੀ ਅਤੇ ਘਰਾਂ ਦੇ ਨਿਰਮਾਣ ਖੇਤਰ ਵਿੱਚ ਟੈਕਸਾਂ ਦੀ ਕਟੌਤੀ ਕਰਨਗੇ। ਉਹਨਾਂ ਨੇ ਕਾਰਬਨ ਟੈਕਸ ਤੇ ਆਪਣੇ ਸਿਆਸੀ ਵਿਰੋਧੀ ਪ੍ਰਧਾਨ ਮਾਰਕ ਕਾਰਨੀ ਤੋਂ ਵੱਡਾ ਵਾਅਦਾ ਕਰਦਿਆਂ ਕਿਹਾ ਕਿ ਉਹ ਕਾਰਬਨ ਟੈਕਸ ਨੂੰ ਮੁਕੰਮਲ ਰੂਪ 'ਚ ਖਤਮ ਕਰਨਗੇ, ਭਾਵ ਇਸ ਨਾਲ ਜੁੜੀ ਹੋਈ ਸੰਵਿਧਾਨਿਕ ਵਿਵਸਥਾ ਨੂੰ ਵੀ ਖਤਮ ਕਰਨਗੇ। ਐਨਡੀਪੀ ਆਗੂ ਜਗਮੀਤ ਸਿੰਘ ਨੇ ਆਪਣੀ ਚੋਣ ਮੁਹਿੰਮ ਉਟਵਾ ਸ਼ੁਰੂ ਕਰਦਿਆਂ ਕਿਹਾ, ਕੰਜ਼ਰਵੇਟਿਵ ਨਾਲੋਂ ਬਿਹਤਰ ਤਰੀਕੇ ਨਾਲ ਵਪਾਰਕ ਜੰਗ ਵਿੱਚ ਭਰੋਸੇਯੋਗਤਾ ਨਾਲ ਕੰਮ ਕਰੇਗੀ ਅਤੇ ਕੈਨੇਡੀਅਨ ਲੋਕਾਂ ਲਈ ਮਜ਼ਬੂਤ, ਸੁਰੱਖਿਅਤ ਅਤੇ ਨਿਆਂ ਸੰਗਤ ਮਾਹੌਲ ਮੁਹੱਈਆ ਕਰਵਾਉਣ ਲਈ ਕੰਮ ਕਰਨਗੇ। ਦੱਸਣਯੋਗ ਹੈ ਕਿ ਗੁਆਂਢੀ ਮੁਲਕ ਨਾਲ ਵਪਾਰਕ ਜੰਗ ਦੌਰਾਨ ਕੈਨੇਡੀਅਨ ਲੋਕਾਂ ਦਾ ਰੁਝਾਨ ਹੁਣ ਇਹੋ ਜਿਹੇ ਲੀਡਰ ਚੁਣਨ ਵੱਲ ਹੈ ਜੋ ਵਪਾਰਕ ਗਿਆਨ ਦੇ ਤੌਰ ਤੇ ਡੋਨਲਡ ਟਰੰਪ ਦੇ ਹਮਲਾਵਰ ਰੁਖ ਦਾ ਸਾਹਮਣਾ ਕਰ ਸਕੇ। ਵਧੀਆਂ ਹੋਈਆਂ ਸੀਟਾਂ ਨਾਲ ਇਸ ਵਕਤ ਕੈਨੇਡਾ 'ਚ ਤਿੰਨ ਸੌ ਚੌਂਤੀ ਸੀਟਾਂ ਤੇ ਵੋਟਾਂ ਪੈਣਗੀਆਂ, ਜਿਸ ਦੌਰਾਨ ਸਰਕਾਰ ਬਣਾਉਣ ਲਈ ਇੱਕ ਸੌ ਬਹੱਤਰ ਸੀਟਾਂ ਦੀ ਲੋੜ ਹੋਵੇਗੀ।